Kunwar Vijay Pratap Singh ਇਹਨਾਂ ਦੇ ਆਪਣੇ ਵਿਧਾਇਕ ਨੇ, ਅੰਮ੍ਰਿਤਸਰ ਤੋਂ ਨੇ, ਸਾਬਕਾ ਪੁਲਿਸ ਅਧਿਕਾਰੀ ਨੇ। ਇਹ ਵੀ ਜਦੋਂ ਬੋਲਦੇ ਨੇ ਤਾਂ ਕੋਈ ਨਾ ਕੋਈ ਫਿਰ ਖੁਲਾਸਾ ਹੀ ਕਰ ਦਿੰਦੇ ਨੇ।
ਮੈਂ ਕਹਿੰਦਾ ਹੈਰਾਨ ਆ ਇਸ ਗੱਲ ਤੇ, ਕਹਿੰਦਾ ਵੀ ਇਹ ਨਿੱਜੀ ਰਾਏ ਆ। ਕਹਿੰਦਾ ਜੇ ਮੈਂ ਗੱਲ ਕਰਦਾ ਬਰਗਾੜੀ ਦੀ ਨਾ, ਤਾਂ ਮੈਨੂੰ Bhagwant Mann ਨੇ ਕਿਹਾ ਕਿ ਇਹ ਬਰਗਾੜੀ ਮੋਰਚੇ ਲੱਗੇ ਸੀਗੇ ਉੱਥੇ ਜੀ, ਦੋ ਸ਼ਹੀਦ ਹੋ ਗਏ ਸੀਗੇ ਸਿੰਘ, ਉਹਨਾਂ ਦਾ ਇਨਸਾਫ ਮਿਲਣਾ ਚਾਹੀਦਾ, ਜਲਦੀ ਹੋਵੇ, ਫਾਸਟ ਟਰੈਕ ਤੇ ਪਹੁੰਚ ਜਾਵੇ ਅਦਾਲਤ ਦੇ ਵਿੱਚ। ਤੇ ਪਰ ਕਹਿੰਦਾ ਮੈਨੂੰ ਕਹਿੰਦੇ ਆ Bhagwant Mann ਕਿ ਨਿੱਜੀ ਰਾਏ ਆ। ਕਹਿੰਦਾ ਮੇਰੀ ਨਿੱਜੀ ਰਾਏ ਉਦੋਂ ਵੀ ਹੋਣੀ ਚਾਹੀਦੀ ਸੀਗੀ ਮਾਨ ਸਾਹਿਬ, ਜਦੋਂ ਤੁਸੀਂ ਜਲਾਲਾਬਾਦ ਤੋਂ ਹਾਰ ਗਏ ਸੀਗੇ। ਕਹਿੰਦਾ ਜਦੋਂ ਫੋਟੋਆਂ ਲਾ ਲਾ ਕੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ। ਜੀ
Kunwar Vijay Pratap Singh ਇਹਨਾਂ ਦੇ ਆਪਣੇ ਵਿਧਾਇਕ ਨੇ, ਅੰਮ੍ਰਿਤਸਰ ਤੋਂ ਨੇ, ਸਾਬਕਾ ਪੁਲਿਸ ਅਧਿਕਾਰੀ ਨੇ। ਇਹ ਵੀ ਜਦੋਂ ਬੋਲਦੇ ਨੇ ਤਾਂ ਕੋਈ ਨਾ ਕੋਈ ਫਿਰ ਖੁਲਾਸਾ ਹੀ ਕਰ ਦਿੰਦੇ ਨੇ।
ਬਰਗਾੜੀ ਦੇ ਮਾਮਲੇ ਤੇ ਕੱਲ ਕੱਲ ਅਸਲ ਸੁਨੀਤਾ ਕੇਜਰੀਵਾਲ ਦੇ ਕੋਲ ਬੈਠੇ ਸੀ ਇਹ।
ਹੂੰ
ਸੁਨੀਤਾ ਕੇਜਰੀਵਾਲ ਦੇ ਕੋਲ ਬੈਠਿਆਂ ਨੇ ਬੜਾ Bhagwant Mann ਨੂੰ ਛੰਡਿਆ ਸੱਜ 'ਚ ਪਾ ਕੇ, ਤੇ ਉਹ ਕਹਿੰਦਾ ਵੀ ਮੈਂ ਕਹਿੰਦਾ ਹੈਰਾਨ ਆ ਇਸ ਗੱਲ ਤੇ। ਕਹਿੰਦਾ ਵੀ ਇਹ ਨਿੱਜੀ ਰਾਏ ਆ। ਕਹਿੰਦਾ ਜੇ ਮੈਂ ਗੱਲ ਕਰਦਾ ਬਰਗਾੜੀ ਦੀ ਨਾ, ਤਾਂ ਮੈਨੂੰ Bhagwant Mann ਨੇ ਕਿਹਾ ਕਿ ਇਹ ਬਰਗਾੜੀ ਮੋਰਚੇ ਲੱਗੇ ਸੀਗੇ ਉੱਥੇ ਜੀ, ਦੋ ਸ਼ਹੀਦ ਹੋ ਗਏ ਸੀਗੇ ਸਿੰਘ, ਉਹਨਾਂ ਦਾ ਇਨਸਾਫ ਮਿਲਣਾ ਚਾਹੀਦਾ, ਜਲਦੀ ਹੋਵੇ, ਫਾਸਟ ਟਰੈਕ ਤੇ ਪਹੁੰਚ ਜਾਵੇ ਅਦਾਲਤ ਦੇ ਵਿੱਚ। ਤੇ ਪਰ ਕਹਿੰਦਾ ਮੈਨੂੰ ਕਹਿੰਦੇ ਆ Bhagwant Mann ਕਿ ਨਿੱਜੀ ਰਾਏ ਆ। ਕਹਿੰਦਾ ਮੇਰੀ ਨਿੱਜੀ ਰਾਏ ਉਦੋਂ ਵੀ ਹੋਣੀ ਚਾਹੀਦੀ ਸੀਗੀ ਮਾਨ ਸਾਹਿਬ, ਜਦੋਂ ਤੁਸੀਂ ਜਲਾਲਾਬਾਦ ਤੋਂ ਹਾਰ ਗਏ ਸੀਗੇ। ਉਸ ਤੋਂ ਬਾਅਦ ਗੱਲ ਚੱਲੀ ਸੀਗੀ ਬਰਗਾੜੀ ਦੀ, ਮੈਂ ਬੋਲਿਆ ਸੀਗਾ ਮੈਂ, ਤੁਸੀਂ ਫਿਰ ਮੇਰੀਆਂ ਫੋਟੋਆਂ ਲਾ ਕੇ ਪੂਰੇ ਪੰਜਾਬ 'ਚ ਵੰਡੀਆਂ ਸੀਗੀਆਂ। ਉਦੋਂ ਵੀ ਨਿੱਜੀ ਰਾਏ ਹੋਣੀ ਚਾਹੀਦੀ ਸੀ ਨਾ ਮੇਰੀ। ਮੇਰੀਆਂ ਫੋਟੋਆਂ ਲਾ ਕੇ ਤੁਸੀਂ ਵੰਡੀਆਂ ਸੀਗੀਆਂ ਕੱਲੇ ਕੱਲੇ ਹਲਕੇ ਦੇ ਵਿੱਚ ਵੀ ਇਹ ਦੇਖੋ ਬਰਗਾੜੀ ਦਾ ਮਾਮਲਾ ਕੀ ਹੈ। ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੈਗੇ ਨੇ ਸਾਡੇ ਜਿੰਦਾ ਗੁਰੂ ਨੇ, ਤੇ ਜਿੰਦਾ ਗੁਰੂ ਇਸ ਦਾ ਬਦਲਾ ਲੈਣਗੇ, ਲੈ ਕੇ ਹਟਣਗੇ ਕਦੇ ਵੀ ਇਹ ਨਹੀਂ। ਕਹਿੰਦਾ ਜਦੋਂ ਫੋਟੋਆਂ ਲਾ ਲਾ ਕੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ, ਬਾਨਵੇਂ ਸੀਟਾਂ ਬਾਨਵੇਂ ਸੀਟਾਂ ਤੋਂ ਦਿੱਤੀਆਂ, ਤੇ ਅੱਜ ਤੁਸੀਂ ਮੇਰੇ ਨਿੱਜੀ ਰਾਏ ਕਹਿ ਰਹੇ ਹੋ। ਤੁਹਾਨੂੰ ਚਾਹੀਦਾ ਕਿ ਬਰਗਾੜੀ ਦੇ ਮੁੱਦੇ ਤੇ, ਅਸਲ ਵਿੱਚ ਗੱਲ ਇਹ ਆ ਕਿ Kunwar Vijay Pratap Singh ਨੂੰ ਗ੍ਰਹਿ ਵਿਭਾਗ ਦੇ ਦੇਣਾ ਬਣਦਾ ਸੀਗਾ। ਕਹਿੰਦਾ ਗ੍ਰਹਿ ਵਿਭਾਗ ਭਾਈ ਤੇਰੇ ਕੋਲ ਆ, ਤੂੰ ਲਾ ਲਾ, ਜਾਂ ਗ੍ਰਹਿ ਵਿਭਾਗ ਲਾ ਲਾ, ਜਾਂ ਤੂੰ ਐਂ ਲਾ ਕਰ ਲਾ ਬਈ, ਤੂੰ ਆਪਣਾ ਗ੍ਰਹਿ ਵਿਭਾਗ ਦੇ ਵਿੱਚ ਕੋਈ ਉਹਨੂੰ ਦੇ ਦਿੰਦੇ ਆ, ਉਹਦਾ ਮੰਤਰੀ ਭਾਵੇਂ ਰਹਿੰਦੇ ਮੁੱਖ ਮੰਤਰੀ ਉਹ, ਪਰ ਉਹਦੇ ਵਿੱਚ ਅਹੁਦਾ ਦੇ ਦਿੰਦੇ ਗ੍ਰਹਿ ਵਿਭਾਗ ਦੇ, ਭਾਈ ਤੂੰ ਇਸ ਮੁੱਦੇ ਤੇ ਜੋ ਕਰਨਾ ਕਰ ਲਾ।
ਆ ਤੂੰ ਤੇਰਾ ਮਨ 'ਚ ਪਿੱਛੇ ਨਾ ਰਹਿ ਜੇ ਗੱਲ ਕਿਤੇ,
ਹੂੰ
ਤੇ ਗੱਲਾਂ ਬਾਤਾਂ ਤੂੰ ਕਰੀ ਜਾਣਾ ਜ਼ਿਆਦਾ, ਆਹ ਲੈ ਸਾਂਭ ਸਾਰਾ ਕੁਛ। ਕੱਲ ਉਹਨਾਂ ਨੇ ਚੋਣਾਂ ਚੱਲ ਰਹੀਆਂ ਨੇ ਭਾਰਤ ਵਿੱਚ ਤੇ ਬਰਗਾੜੀ ਵਾਲਾ ਮੋਰਚਾ ਫੇਰ ਲੈ ਆਏ ਉਹ, ਤੇ ਕੇਜਰੀਵਾਲ ਦੀ ਟੀਮ ਆਏ ਜੀ ਪੂਰੀ, ਜਿਹਦੇ ਵਿੱਚ Bhagwant Mann ਮੁੱਖ ਮੰਤਰੀ ਆ ਪੰਜਾਬ ਦੇ, ਤੇ ਮੁੱਖ ਮੰਤਰੀ ਪੰਜਾਬ ਵਾਲੇ ਨੂੰ ਪੂਰੇ ਭੰਡ ਰਹੇ ਨੇ, ਸਾਜ਼ਿਸ਼ ਪਾ ਕੇ ਛੰਡ ਰਹੇ ਨੇ ਉਹਨੂੰ ਜੀ।
ਜੀ ਬਿਲਕੁਲ ਜੀ। ਤੇ ਪਿੱਛੇ ਜੇ ਵੀ ਉਹਨਾਂ ਨੇ ਕਈ ਤਰ੍ਹਾਂ ਦੇ ਮੁੱਦੇ ਚੁੱਕੇ ਸੀਗੇ, ਉਦੋਂ ਵੀ ਚਰਚਾ ਦੇ ਵਿੱਚ ਆ ਗਏ ਸੀਗੇ। ਰਾਘਵ ਚੱਢਾ ਦੇ ਉੱਤੇ ਵੀ ਨਿਸ਼ਾਨੇ ਸਾਧ ਚੁੱਕੇ ਨੇ ਉਹ। ਨਸ਼ੇ ਦੇ ਮਾਮਲੇ 'ਚ ਵੀ ਇਹਨਾਂ ਦੇ ਖਾਸਮ ਖਾਸ ਨੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲਗਾਏ ਸੀ, ਉਹ ਅਜੇ ਕਾਰਵਾਈਆਂ ਦੀ ਮੰਗ ਵਿਰੋਧੀਆਂ ਵੱਲੋਂ ਕੀਤੀ ਜਾ ਰਹੀ ਹੈ ਤੇ ਆਪਣੇ ਆਪ ਦੇ ਵਿੱਚ ਇੱਕ ਨਵਾਂ ਮਾਮਲਾ ਸਾਹਮਣੇ ਆ ਗਿਆ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।